ਜੋ ਤੁਸੀਂ ਆਉਣ ਜਾਣ ਦਾ ਸਿਲਸਿਲਾ, ਪਰਿਵਾਰ ਨੂੰ ਸਪੋਰਟ ਕਰਨ ਦੀ ਬੜੀ ਵੱਡੀ ਜਿਹੜੀ ਤੁਸੀਂ ਉੱਦਮ ਕੀਤੀ ਹੈ, ਤੁਹਾਡਾ ਸਾਰਿਆਂ ਦਾ ਮੈਂ ਆਪਣੇ ਪਰਿਵਾਰ ਦੀ ਤਰਫੋਂ ਧੰਨਵਾਦ ਕਰਦਾ, ਕਿਉਂਕਿ ਹਰੇਕ ਸੰਡੇ ਨੂੰ ਆਪਾਂ ਜਸਟਿਸ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਕਰਦੇ ਹਾਂ, ਹੁਣ ਤੱਕ ਆਪਾਂ ਕੀ ਕੀਤਾ, ਕਿੱਥੇ ਕੁ ਪਹੁੰਚੇ ਹਾਂ। ਤਾਂ ਕੁਛ ਜੋ ਸਰਕਾਰ ਵੱਲੋਂ ਜ਼ਿਆਦਤੀਆਂ ਕੀਤੀਆਂ ਜਾਂਦੀਆਂ ਨੇ ਜਾਂ ਜੋ ਢੀਠਤਾ, ਜਿਹੜੀ ਪਾਰਦਰਸ਼ਤਾ ਸਰਕਾਰ ਨੇ ਵਿਖਾਉਣੀ ਹੁੰਦੀ ਹੈ, ਉਹਦੇ ਵਿੱਚ ਬਹੁਤ ਵੱਡੀ ਲਾਪਰਵਾਹੀ, ਜਿਵੇਂ ਪਹਿਲਾਂ ਵਰਤਦੇ ਸੀ ਉਦਾਂ ਹੀ ਹੁਣ ਵੀ ਕਰ ਰਹੇ ਨੇ। ਤਾਂ ਵਤੀਰੇ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਜਿੱਦਾਂ ਕੋਈ ਗੈਂਗਸਟਰਵਾਦ ਦੇ ਨਾਲ ਗਵਰਨਮੈਂਟ ਦੇ ਕੋਈ ਸਾਂਠਗਾਂਠ ਹੁੰਦੀ ਹੈ ਜਾਂ ਉਹਨਾਂ ਨੇ ਕੋਈ ਇਹਨਾਂ ਦੇ ਨਾਲ ਸਮਝੌਤਾ ਕੀਤਾ ਹੁੰਦਾ ਹੈ, ਕਿਉਂਕਿ ਇੱਕ ਸਹੀ ਕੰਮ ਕਰਨ ਵਾਲਾ, ਗਵਰਨਮੈਂਟ ਦਾ ਸਹੀ ਟੈਕਸ ਪੇ ਕਰਨ ਵਾਲਾ ਨਾਗਰਿਕ, ਉਹ ਹਰ ਛੋਟੀ ਗੱਲ ਲਈ ਸੜਕਾਂ ਤੇ ਧੱਕੇ ਖਾ ਰਿਹਾ ਹੈ, ਪਰੰਤੂ ਕਾਨੂੰਨ ਨੂੰ ਤੋੜਨ ਵਾਲੇ, ਖੌਫ ਪੈਦਾ ਕਰਨ ਵਾਲੇ, ਉਹ ਜੇਲ੍ਹਾਂ ਦੇ ਵਿੱਚ ਇੱਕ ਹੋਸਟਲ ਬਣਾ ਕੇ ਫੋਨਾਂ ਦੀ ਵਰਤੋਂ ਕਰਕੇ ਉਦਾਂ ਹੀ ਲੋਕਾਂ ਨੂੰ ਧਮਕਾਉਣ ਦਾ ਕੰਮ ਬਾਦਸਤੂਰ ਜਾਰੀ ਹੈ। ਪਿਛਲੇ ਦੋ ਚਾਰ ਦਿਨ ਦੇ ਵਿੱਚ ਤੁਸੀਂ ਦੇਖਿਆ ਹੋਣਾ, ਥੋੜਾ ਬਹੁਤਾ ਲੱਗਿਆ ਵੀ ਪੁਲਿਸ ਥੋੜਾ ਜਿਹਾ ਪੈਰਾਂ ਤੇ ਗੋਲੀਆਂ ਮਾਰਨ ਤਾਂ ਲੱਗੀ ਹੈ। ਚਾਰ ਪੰਜ ਕੇਸ ਹੋਏ ਨੇ, ਪਤਾ ਨਹੀਂ ਸੱਚੇ ਜਾਂ ਝੂਠੇ, ਰੱਬ ਜਾਣਦਾ, ਪਰੰਤੂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਅਸੀਂ ਐਕਟਿਵ ਹਾਂ, ਪਰੰਤੂ ਆਪਣੇ ਕੇਸ ਦੇ ਮਾਮਲੇ ਦੇ ਵਿੱਚ ਤਾਂ ਕਿਤੇ ਵੀ ਨਹੀਂ ਲੱਗ ਰਿਹਾ ਵੀ ਕੋਈ ਵੀ ਸਿੱਟ ਦਾ ਅਫਸਰ ਜਾਂ ਸਰਕਾਰ ਗੰਭੀਰ ਹੋਵੇ। ਪਿਛਲੇ ਅੱਠ ਮਹੀਨਿਆਂ ਤੋਂ ਆਪਾਂ ਲਾਰੈਂਸ ਦੀ ਵੀਡੀਓ ਦਾ ਵਿਰੋਧ ਕਰਦੇ ਆ ਰਹੇ ਹਾਂ, ਤਾਂ ਪੂਰੇ ਅੱਠ ਮਹੀਨਿਆਂ ਦੇ ਵਿੱਚ ਜਾ ਕੇ ਸਰਕਾਰ ਨੇ ਇੱਕ ਗੱਲ ਤਾਂ ਮੰਨੀ ਹੈ ਵੀ ਇਹ ਵੀਡੀਓ ਬਣੀ ਤਾਂ ਜ਼ਰੂਰ ਹੈ, ਪਰ ਪੰਜਾਬ ਤੋਂ ਬਾਹਰ ਬਣ ਗਈ ਕਿਤੇ। ਇਹ ਤਾਂ ਮੰਨ ਲਿਆ, ਬਣੀ ਵੀ ਕਸਟਡੀ ਦੇ ਵਿੱਚ ਹੈ। ਹੁਣ ਕਸਟਡੀ ਤੁਹਾਡੀ ਹੋਵੇ ਚਾਹੇ ਦੂਜੀ ਸਟੇਟ ਦੀ ਹੋਵੇ, ਤਾਂ ਫਿਰ ਜ਼ਿੰਮੇਵਾਰ ਕੌਣ ਹੈ? ਐਫ ਆਈ ਆਰ ਦਰਜ ਕਰਨ ਲਈ ਰਾਜੀ ਹੋ ਗਏ ਨੇ, ਪਰੰਤੂ ਕਿਸੇ ਬੰਦੇ ਦਾ ਨਾਂ ਨਹੀਂ ਪਾ ਸਕਦੇ। ਅਣਪਛਾਤਿਆਂ ਦੇ ਖਿਲਾਫ ਐਫ ਆਈ ਆਰ ਦੇਣ ਲੱਗੇ ਨੇ। ਨਾਲ ਇਹ ਵੀ ਮੰਨ ਗਏ ਨੇ ਵੀ ਜਿਹੜੀ ਉਹ ਵੀਡੀਓ ਹੈ ਉਹ ਗੈਰ ਕਾਨੂੰਨਨ ਹੈ, ਉਹਨੂੰ ਅਸੀਂ YouTube ਤੋਂ ਹਟਾ ਦਿਆਂਗੇ। ਹਟਾਈ ਨਹੀਂ ਹਾਲੇ ਤੱਕ, ਇਹ ਵੀ ਲੱਗਦਾ ਵੀ ਸ਼ਾਇਦ ਹਟੇ ਵੀ ਨਾ, ਕਿਉਂਕਿ ਬੜੀ ਮਿਲੀ ਭੁਗਤ ਦੇ ਨਾਲ ਇੱਕ ਨੈਕਸਸ ਦੇ ਵੱਲੋਂ ਉਹ ਬਣਾਈ ਗਈ ਹੈ। ਉਸ ਵੀਡੀਓ ਬਣਾਉਣ ਦਾ ਮਤਲਬ ਇੱਕੋ ਹੀ ਹੈ ਵੀ ਜੇ ਇਹਨਾਂ ਨੂੰ ਕੇਸਾਂ ਦੇ ਵਿੱਚੋਂ ਬਰੀ ਕਰਾਉਣਾ ਹੈ, ਲੋਕਾਂ ਨੂੰ, ਗਵਾਹਾਂ ਨੂੰ ਡਰਾਉਣਾ ਹੈ, ਤਾਂ ਇਸੇ ਕਰਕੇ ਉਹ ਬਾਰਾਂ ਮਿਲੀਅਨ ਕ੍ਰਾਸ ਕਰ ਚੁੱਕੀ ਹੈ ਵਿਊਜ਼ ਦੇ ਸੋਸ਼ਲ ਮੀਡੀਆ ਦੇ ਉੱਪਰ। ਇੱਕ ਪਾਸੇ ਮਾਨਯੋਗ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਇਹ ਗੱਲ ਕਹਿੰਦੇ ਆ ਵੀ ਇਹ ਵੀਡੀਓ ਗੈਰ ਕਾਨੂੰਨੀ ਹੈ। ਉਹ ਭਾਈ ਜੇ ਗੈਰ ਕਾਨੂੰਨੀ ਹੈ ਤਾਂ ਫਿਰ ਚੱਲਦੀ ਕਾਹਤੋਂ ਹੈ? ਕੀ ਤੁਸੀਂ ਤੁਹਾਡੀ ਜਿਹੜੀ ਇੰਡੀਆ ਦੀ ਐਡਵਾਈਜ਼ਰੀ ਉਹ ਕਹਿੰਦੀ ਹੈ ਵੀ ਕਿਸੇ ਕ੍ਰਿਮੀਨਲ ਬੰਦੇ ਨੂੰ ਤੁਸੀਂ ਸੋਸ਼ਲ ਮੀਡੀਆ ਤੇ ਇੰਟਰਵਿਊ ਨਾ ਕਰੋ, ਉਹਦੀ ਇੰਟਰਵਿਊ ਨਾ ਪ੍ਰਕਾਸ਼ਿਤ ਕਰੋ, ਉਹਦੀ ਇੰਟਰਵਿਊ ਨਾ ਲਓ, ਤੇ ਦੂਜੇ ਪਾਸੇ ਤੁਸੀਂ ਮਾਨਯੋਗ ਅਦਾਲਤ ਦੇ ਵਿੱਚ ਜਾ ਕੇ ਵੀ ਹਲਫਨਾਮਾ ਦੇ ਕੇ ਵੀ ਝੂਠ ਬੋਲ ਰਹੇ ਹੋ ਵੀ ਉਹ ਵੀਡੀਓ ਗਲਤ ਹੈ, ਗੈਰ ਕਾਨੂੰਨੀ ਹੈ, ਬਣਨੀ ਨਹੀਂ ਚਾਹੀਦੀ ਸੀ, ਪਰ ਬਣ ਤਾਂ ਗਈ ਹੈ, ਪਰ ਚੱਲ ਵੀ ਰਹੀ ਹੈ। ਇਹ ਹਾਲ ਸਾਡੀਆਂ ਸਰਕਾਰਾਂ ਦਾ ਵੀਰੋ, ਇਹ ਸਾਡੇ ਲੀਡਰਾਂ ਦਾ ਵੀਰੋ। ਅੱਜ ਰੈਲੀ ਕਰ ਰਹੇ ਨੇ ਹੁੱਬ ਕੇ ਆਪਣੇ ਗੁਆਂਢ ਮੱਥੇ ਦੇ ਵਿੱਚ ਕੇਜਰੀਵਾਲ ਨੂੰ ਵੀ ਬੁਲਾਇਆ ਹੋਇਆ, ਪਰ ਕੀ ਕਦੇ ਦੱਸਣਗੇ ਅਸੀਂ ਇਹ ਗਤੀਵਿਧੀਆਂ ਕਾਹਤੋਂ ਕਰ ਰਹੇ ਹਾਂ? ਕੀ ਇੱਕ ਗਰੀਬ ਘਰ ਚੋਂ ਸਟਰਗਲ ਕਰਨ ਵਾਲਾ ਨੌਜਵਾਨ ਜਿਹੜਾ ਆਪਦੀ ਕਾਬਲੀਅਤ ਦੇ ਜ਼ਰੀਏ ਦੁਨੀਆ ਦੇ ਉੱਤੇ ਆਪਣੀ ਪਹਿਚਾਣ ਬਣਾ ਕੇ ਗਿਆ, ਆਪਦਾ ਗਾਇਕੀ ਦਾ ਲੋਹਾ ਬਣਵਾ ਕੇ ਗਿਆ, ਉਹਨੂੰ ਤੁਸੀਂ ਕਤਲ ਕਰਵਾ ਦਿੰਦੇ ਹੋ। ਤੁਹਾਡੇ ਨਿਜ਼ਾਮ ਦੇ ਵੱਲੋਂ ਉਹਦੀ ਸਿਕਿਉਰਿਟੀ ਹਟਾਈ ਜਾਂਦੀ ਹੈ, ਅਨਾਉਂਸ ਕਰੀ ਜਾਂਦੀ ਹੈ, ਔਰ ਬਦਕਿਸਮਤੀ ਇੱਥੋਂ ਤੱਕ ਵੀ ਉਹਦਾ ਕਤਲ ਹੋਣ ਤੋਂ ਬਾਅਦ ਡੇਢ ਘੰਟਾ ਵੀ ਤੁਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਨਾਕਾ ਤੱਕ ਵੀ ਨਹੀਂ ਲਾਉਂਦੇ, ਤਾਂ ਤੁਸੀਂ ਸਿੱਧਾ ਹੀ ਕਹਿ ਦਿਓ ਵੀ ਜਿਹੜਾ ਕੋਈ ਨੌਜਵਾਨ ਗੈਂਗਸਟਰਾਂ ਨੂੰ ਬਿਨਾਂ ਫਿਰੌਤੀ ਦਿੱਤੇ ਹੋਏ ਅੱਗੇ ਵਧਣ ਦੀ ਕੋਸ਼ਿਸ਼ ਕਰੂਗਾ ਉਹਦਾ ਇਹੀ ਹਸ਼ਰ ਹੋਊਗਾ, ਤੇ ਤੁਸੀਂ ਸਿੱਧਾ ਆਪ ਹੀ ਮਰਵਾ ਦਿਆ ਕਰੋ। ਘੱਟੋ ਘੱਟ ਅਸੀਂ ਆ ਭੰਬਲ ਭੂਸੇ ਚੋਂ ਤਾਂ ਬਚ ਰਹੀਏ ਵੀ ਉਹਨੇ ਕੀਤਾ ਜੀ, ਉਹਨੇ ਕੀਤਾ ਜੀ, ਇਹਦਾ ਹੱਥ ਹੋ ਸਕਦਾ ਜੀ। ਡੇਢ ਸਾਲ ਹੋ ਗਿਆ ਅਸੀਂ ਲਗਾਤਾਰ ਘੱਟਾ ਛਾਣੀ ਜਾਂਦੇ ਹਾਂ। ਹਰੇਕ ਕੋਰਟ ਦੇ ਉੱਤੇ ਤੁਸੀਂ ਦੇਖਿਆ ਹੋਣਾ ਇਹਨਾਂ ਦੀਆਂ ਗਵਾਹੀਆਂ ਜਿਹੜੀਆਂ ਇਹਨਾਂ ਦੇ ਖਿਲਾਫ ਭੁਗਤਦੀਆਂ ਸੀ, ਕਿੱਦਾਂ ਮਿਲੀ ਭੁਗਤ ਦੇ ਅਨੁਸਾਰ ਇਹਨਾਂ ਨੇ ਮੋਹਣੇ ਦਾ ਕਤਲ ਕਰਵਾਤਾ ਗੋਇੰਦਵਾਲ ਦੇ ਵਿੱਚ, ਕਿਉਂਕਿ ਉਸੇ ਤੋਂ ਲਿੰਕ ਜੁੜਦੇ ਸੀ, ਉਸੇ ਦੇ ਫੋਨ ਤੋਂ ਗੱਲ ਹੁੰਦੀ ਸੀ, ਉਹੀ ਇਹਨਾਂ ਦਾ ਮੀਡੀਏਟਰ ਸੀ।
ਤਾਂ ਇਹਨਾਂ ਨੂੰ ਸਾਰਾ ਪਤਾ ਸੀ ਕੱਲ੍ਹ ਨੂੰ ਚਲਾਨ ਪੇਸ਼ ਹੋਊਗਾ, ਚਾਰਜ ਫਰੇਮ ਹੋਣਗੇ, ਫਲਾਨੀ ਗਵਾਹੀ ਇਹ ਆਪਣੇ ਖਿਲਾਫ ਜਾਊਗੀ। ਉਹ ਗਵਾਹੀਆਂ ਨੂੰ ਪਹਿਲਾਂ ਹੀ ਇਹਨੇ ਬੜੇ ਤਰੀਕੇ ਦੇ ਨਾਲ ਖਤਮ ਕੀਤਾ ਹੈ। ਤੇ ਨਹੀਂ ਕਸਟਡੀ ਦੇ ਵਿੱਚ, ਜੇਲ੍ਹ ਦੇ ਵਿੱਚ ਜਿੱਥੇ ਤਿੰਨ ਤਿੰਨ ਪਰਤਾਂ ਦੇ ਵਿੱਚ ਸਿਕਿਉਰਿਟੀ ਲੱਗੀ ਹੁੰਦੀ ਹੈ ਤੇ ਉੱਥੇ ਪੁਲਿਸ ਮੁਲਾਜ਼ਮ ਕੋਲੇ ਖੜੇ ਦੇਖਦੇ ਹੁੰਦੇ ਤੇ ਸ਼ਰੇਆਮ ਜਿਹੜੇ ਗੁੰਡੇ ਆ ਉੱਥੇ ਅੰਦਰ ਕਤਲ ਕਰੀ ਜਾਂਦੇ ਆ, ਸੂਏ ਮਾਰ ਮਾਰ ਕੇ ਬੰਦੇ ਮਾਰੀ ਜਾਂਦੇ ਆ। ਔਰ ਮੁਲਾਜ਼ਮ ਦੇ ਸਾਹਮਣੇ ਹਾਜ਼ਰੀ ਦੇ ਵਿੱਚ, ਜੇਲ੍ਹ ਦੇ ਵਿੱਚ ਇਸ ਤੋਂ ਵੱਧ ਪ੍ਰੋਟੈਕਸ਼ਨ ਕਿੱਥੇ ਹੋ ਸਕਦੀ ਹੈ? ਜਦੋਂ ਮਰਡਰ ਉੱਥੇ ਨਹੀਂ ਰੁਕ ਰਹੇ ਤਾਂ ਸਾਡੇ ਸਮਾਜ ਦੇ ਵਿੱਚ ਕਿਵੇਂ ਰੁਕਣਗੇ? ਹੁਣ ਤੁਸੀਂ ਦੇਖ ਲਓ, ਸੁਖਦੇਵ ਗੁੱਗਾਮਾੜੀ ਜੀ ਵਿਆਹ ਦਾ ਕਾਰਡ ਦੇ ਕੇ ਘਰੇ ਜਾਂਦੇ ਇਹਨਾਂ ਕਮੀਨਿਆਂ ਨੇ ਤਾਂ ਸਾਡੇ ਸਮਾਜ ਦੇ ਵਿੱਚੋਂ ਭਾਈਚਾਰਾ ਇਸ ਹੱਦ ਤੱਕ ਖਤਮ ਕਰਤਾ ਕਿ ਸਾਹਮਣੇ ਬੰਦਾ ਮੈਨੂੰ ਮਿਲਣ ਦੀ ਆਲਸਾ ਦੇ ਨਾਲ ਆਉਂਦਾ, ਪਰੰਤੂ ਮੇਰੀ ਨਿਗਾਹ ਉਹਦੇ ਹੱਥਾਂ ਤੇ ਹੁੰਦੀ ਹੈ ਵੀ ਹਰਕਤ ਕੀ ਕਰੀ ਜਾਂਦਾ। ਕਿੱਡਾ ਵੱਡਾ ਸ਼ੱਕ ਪੈਦਾ ਕਰਤਾ। ਹਰੇਕ ਬੰਦਾ ਚੋਰ ਨਹੀਂ ਹੈ, ਹਰੇਕ ਬੰਦਾ ਬੇਈਮਾਨ ਨਹੀਂ ਹੈ, ਪਰੰਤੂ ਉਹਨਾਂ ਨੇ ਹਾਲਾਤ ਇਹੋ ਜਿਹੇ ਬਣਾਤੇ ਵੀ ਕੋਈ ਬੰਦੇ ਨੂੰ ਘਰੇ ਬੁਲਾ ਕੇ ਚਾਹ ਪਾਣੀ ਵੀ ਪਿਆਉਂਦੇ ਆ, ਫਿਰ ਵੀ ਲੱਗਦਾ ਵੀ ਕੱਪ ਚੱਕਦਾ ਕਿਸੇ ਪਾਸੇ ਹੋਰ ਨਿਗਾਹ ਹੈ। ਐਦਾਂ ਦੀ ਬੇਭਰੋਸਗੀ ਸਾਡੇ ਸਮਾਜ ਦੇ ਵਿੱਚ ਇਹਨਾਂ ਲੋਕਾਂ ਨੇ ਪੈਦਾ ਕਰਤੀ ਕਿ ਅਸੀਂ ਖੁਸ਼ੀ ਗਮੀ ਦੇ ਇਕੱਠੇ ਹੋਣ ਲੱਗੇ ਵੀ ਹਜ਼ਾਰ ਵਾਰ ਆਪਦਾ ਅੱਗਾ ਪਿੱਛੇ ਹੀ ਦੇਖੀ ਜਾਂਦੇ, ਬੰਦਾ ਕੌਣ ਹੈ, ਮੱਥਾ ਟੇਕਣ ਲੱਗਿਆ, ਇੱਧਰ ਕੌਣ ਹੈ, ਇੱਧਰ ਕੌਣ ਹੈ। ਔਰ ਸਾਡੀਆਂ ਸਰਕਾਰਾਂ ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੇ ਉੱਤੇ ਲੱਗੀਆਂ ਹੋਈਆਂ ਨੇ। ਭਲਾ ਮੈਨੂੰ ਇਹ ਗੱਲ ਦੱਸੋ, ਇਹਨਾਂ ਦੀ ਸੁਰੱਖਿਆ, ਜਿਹੜਾ ਬੰਦਾ ਖੁਦ ਮੈਂ ਕਿਸੇ ਦਾ ਕਤਲ ਕਰਾਂ ਔਰ ਫਿਰ ਮੈਂ ਕੋਰਟ ਤੱਕ ਜਾਂਦਾ ਹੋਇਆ ਸਰਕਾਰ ਤੋਂ ਸਿਕਿਉਰਿਟੀ ਮੰਗਾਂ, ਕਿੰਨੀ ਕੁ ਵਾਜਬ ਗੱਲ ਹੈ? ਸਾਡੀ ਸਰਕਾਰ ਕਿਉਂ ਨਹੀਂ ਉਹਨਾਂ ਨੂੰ ਕੰਜਰਾਂ ਨੂੰ ਇੱਕ ਜੇਲ੍ਹ ਦੇ ਵਿੱਚ ਇਕੱਠੇ ਕਰਦੀ? ਆਪੇ ਉਹ ਹਾਲੇ ਵੱਢ ਕੇ ਤਾਂ ਮਰ ਜਾਣ, ਜੇ ਥੋਤੋਂ ਨਹੀਂ ਕੁਛ ਹੁੰਦਾ ਘੱਟੋ ਘੱਟ ਆਪ 'ਚ ਹੀ ਨਿਬੜ ਲੈਣ ਇਹ। ਤੁਸੀਂ ਇਕੱਲੇ ਇਕੱਲੇ ਸੈੱਲ ਦੇ ਉੱਤੇ ਸਰਕਾਰ ਦਾ, ਗਵਰਨਮੈਂਟ ਦੇ ਨਾਗਰਿਕਾਂ, ਜਿਹੜੇ ਇੱਜ਼ਤਦਾਰ ਨਾਗਰਿਕ ਨੇ, ਜਿਹੜੇ ਟੈਕਸ ਪੇ ਕਰਦੇ ਆ, ਤੁਸੀਂ ਉਹਨਾਂ ਦੀ ਕਮਾਈ ਇਹਨਾਂ ਗੁੰਡਿਆਂ ਦੇ ਉੱਤੇ, ਇਹਨਾਂ ਦੀ ਸਿਕਿਉਰਿਟੀ ਦੇ ਉੱਤੇ ਖਰਚ ਕਰ ਰਹੇ ਹੋ। ਜਦ ਕਿ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਜਿੰਨੇ ਟੈਕਸ ਪੇ ਕਰਨ ਵਾਲੇ ਮੇਰੇ ਦੇਸ਼ ਦੇ ਕਰਦਾਤਾ ਨੇ, ਉਹਨਾਂ ਦੀ ਇੱਕ ਕਮੇਟੀ ਬਣੇ, ਉਹਨਾਂ ਦੀ ਤੋਂ ਇਕੱਠਾ ਕੀਤਾ ਹੋਇਆ ਪੈਸਾ ਜਿੱਥੇ ਖਰਚ ਕਰੋ ਉਹਨਾਂ ਦੀ ਰਾਏ ਲਈ ਜਾਵੇ, ਉਹ ਪੈਸਾ ਦੇਸ਼ ਦੇ ਵਿਕਾਸ ਦੇ ਵਿੱਚ ਲੱਗੇ, ਸਾਇੰਸ ਦੇ ਉੱਤੇ ਲੱਗੇ, ਮੈਡੀਕਲ ਸੁਵਿਧਾਵਾਂ ਦੇ ਉੱਤੇ ਲੱਗੇ, ਨਾਗਰਿਕਾਂ ਦੀ ਬਿਹਤਰੀ ਦੇ ਵਾਸਤੇ ਉਹ ਪੈਸਾ ਲੱਗੇ। ਤੇ ਤੁਸੀਂ ਇਹਨਾਂ ਗੁੰਡਿਆਂ ਦੀ ਖਾਤਰ ਪੈਸਾ ਲਾ ਰਹੇ ਹੋ ਸਾਰਾ ਸਾਡਾ। ਜੇਲ੍ਹਾਂ ਨੂੰ ਤੁਸੀਂ ਹੋਸਟਲ ਬਣਾ ਕੇ ਰੱਖ ਦਿੱਤਾ। ਤੁਸੀਂ ਪਿਛਲੇ ਦਿਨੀ ਇਸ ਪਾਪੀ ਦੀਆਂ ਫੋਟੋਆਂ ਦੇਖੀਆਂ ਹੋਣਗੀਆਂ, ਕਿੱਦਾਂ ਫੁੱਲਾਂ ਵਾਲੀ ਰਜਾਈ ਦੇ ਉੱਤੇ ਤਿੰਨ ਫੋਨ ਪਏ ਨੇ। ਫਰੀਦਕੋਟ ਜੇਲ੍ਹ ਦੇ ਉੱਤੋਂ ਪਿਛਲੇ ਦਿਨੀ ਤੁਸੀਂ ਇੱਕ ਇਹਨਾਂ ਨੇ ਪਾਈ ਸੀਗੀ ਸਰਕਾਰ ਦੇ ਜਵਾਈ, ਕੈਪਸ਼ਨ ਪਾਇਆ ਸੀਗਾ ਇਦਾਂ ਉਹਦੇ ਉੱਤੇ ਲਿਖ ਕੇ, ਤਾਂ ਬੇਸ਼ੱਕ ਉਹ ਚੌਵੀ ਘੰਟੇ 'ਚ ਹੀ ਰਿਮੂਵ ਕਰਤਾ, ਪਰੰਤੂ ਫਿਰ ਵੀ ਸਾਡੇ ਕੋਲ ਪਹੁੰਚ ਗਿਆ ਕਾਫੀ ਹੱਦ ਤੱਕ ਉਹ। ਤਾਂ ਉਹ ਜੇ ਉਹਨਾਂ ਦੀ ਇੰਨੀ ਸਰਕਾਰ ਦੇ ਜਮਾਈ ਕਹਿਣ ਦੀ ਹਿੰਮਤ ਹੋਈ ਹੈ, ਤਾਂ ਜੇ ਤੁਸੀਂ ਜਮਾਈਆਂ ਵਾਂਗੂ ਭਾਈ ਰੱਖਦੇ ਹੋ ਫੇਰ ਹੀ ਕਹਿੰਦੇ ਅਗਲੇ।
ਸੋ ਗਵਰਨਮੈਂਟ ਬਿਲਕੁਲ ਇਸ ਮਾਮਲੇ 'ਚ ਹੱਥ ਖੜੇ ਕਰੀ ਖੜੀ ਹੈ। ਦੋ ਗੱਲਾਂ ਨੇ, ਜਾਂ ਤਾਂ ਇਹ ਇੰਨੇ ਕਮਜ਼ੋਰ ਨੇ ਵੀ ਇਹਨਾਂ 'ਚ ਕੋਈ ਫੈਸਲਾ ਲੈਣ ਦੀ ਪਾਵਰ ਹੀ ਹੈ ਨਹੀਂ, ਜਾਂ ਇਹ ਇੰਨੇ ਬੇਈਮਾਨ ਨੇ ਵੀ ਗੈਂਗਸਟਰਾਂ ਦਾ ਇਕੱਠਾ ਕੀਤਾ ਹੋਇਆ ਪੈਸਾ ਇਹਨਾਂ ਦੀਆਂ ਜੇਬਾਂ ਦੇ ਵਿੱਚ ਜਾ ਰਿਹਾ। ਦੋ ਗੱਲਾਂ ਤਾਂ ਹੈਗੀਆਂ ਨੇ। ਨਹੀਂ ਸਰਕਾਰ ਆਪਣਾ ਰਾਜ ਧਰਮ ਨਿਭਾਵੇ ਤਾਂ ਕੋਈ ਕੌਣ ਰੋਕ ਸਕਦਾ ਹੈ? ਅਸੀਂ ਇੰਨਾ ਵੱਡਾ ਬਦਲਾਅ ਲੈ ਕੇ ਆਏ, ਸਾਨੂੰ ਨਹੀਂ ਪਤਾ ਸੀ ਇਹ ਬਦਲਾਅ ਸਾਡੀਆਂ ਜ਼ਿੰਦਗੀਆਂ ਨੂੰ ਇਸ ਤਰ੍ਹਾਂ ਇੰਨਾ ਜ਼ਿਆਦਾ ਤਬਾਹ ਕਰ ਦੂਗਾ। ਇਹਨਾਂ ਨੇ ਇੰਨੀ ਬੁਜ਼ਦਲੀ ਧਾਰ ਲਈ, ਲੱਖਾਂ ਐਨ ਆਰ ਆਈਆਂ ਦੇ ਵਿਦੇਸ਼ਾਂ 'ਚ ਬੈਠਿਆਂ ਦੇ ਮਨਾਂ ਦੇ ਵਿੱਚ ਵੀ ਇਹ ਸੀਗਾ ਵਹਿਮ ਵੀ ਪਤਾ ਨਹੀਂ ਨਵੇਂ ਬੰਦੇ ਆ ਕੇ ਕੀ ਕਰ ਦੇਣਗੇ। ਇਹਨਾਂ ਨੇ ਤਾਂ ਸਾਡਾ ਬੇੜਾ ਹੀ ਗਰਕ ਕਰਤਾ ਬਿਲਕੁਲ। ਆਹ ਤੁਹਾਡੇ ਸਾਹਮਣੇ ਦੇਖ ਲਓ, ਮੇਰਾ ਬੱਚਾ ਦੋ ਮਕਾਨ ਕਮਰਿਆਂ ਦੇ ਮਕਾਨ ਚੋਂ ਉੱਠ ਕੇ ਜੇ ਅੱਜ ਮਹਿਲ ਮਾੜੀਆਂ ਤੱਕ ਪਹੁੰਚਿਆ ਸੀ ਤਾਂ ਸਾਨੂੰ ਇਸੇ ਕਰਕੇ ਬੁਰਾ ਲੱਗ ਗਿਆ ਕਿ ਅਸੀਂ ਇਹਨਾਂ ਦੇ ਪੈਰੀਂ ਹੱਥ ਨਹੀਂ ਲਾਏ। ਸਾਨੂੰ ਕਮਾਈ ਅਸੀਂ ਤਾਂ ਕਰ ਸਕਦੇ ਹਾਂ ਜੇ ਅਸੀਂ ਗੁੰਡਿਆਂ ਦੀ ਅਧੀਨਗੀ ਕਬੂਲਾਂਗੇ ਜਾ ਕੇ। ਸਾਨੂੰ ਆਪਦੇ ਇਲਾਕੇ ਦਾ ਗੁੰਡਾ ਭਰਨਾ ਪਊਗਾ, ਫਿਰ ਉਹਨੂੰ ਸਾਨੂੰ ਬਣਦਾ ਉਹਦਾ ਹਿੱਸਾ ਦੇਣਾ ਪਊਗਾ, ਫਿਰ ਅਸੀਂ ਜਾ ਕੇ ਆਪਦੇ ਇਲਾਕੇ 'ਚ ਵਿਚਰ ਸਕਦੇ ਹਾਂ। ਕਿ ਅਸੀਂ ਇਹਨਾਂ ਕਾਰਨਾਂ ਕਰਕੇ ਇਹ ਬਦਲਾਅ ਲੈ ਕੇ ਆਏ ਸੀ? ਇਸ ਬਦਲਾਅ ਦੀ ਸਰਕਾਰ ਨੇ ਅੱਠ ਮਹੀਨਿਆਂ ਦੀ ਸਿੱਟ ਬਿਠਾਈ, ਪੰਦਰਾਂ ਦਿਨ ਦੇ ਵਿੱਚ ਰਿਪੋਰਟ ਦੇਣ ਲਈ ਕਿਹਾ। ਨੌ ਮਹੀਨਿਆਂ ਬਾਅਦ, ਅੱਠ ਮਹੀਨਿਆਂ ਬਾਅਦ ਜਾ ਕੇ ਰਿਪੋਰਟ ਦਿੰਦੇ ਆ ਤੇ ਜਾ ਕੇ ਕਹਿ ਦਿੰਦੇ ਆ ਇਹ ਕੰਮ ਤਾਂ ਜੀ ਕਿਸੇ ਅਣਪਛਾਤੇ ਬੰਦਿਆਂ ਦਾ ਹੈ। ਦੇਖੋ, ਅਦਾਲਤ ਵਾਸਤੇ ਵੀ ਇਹਨਾਂ ਤੋਂ ਹਾਈ ਮਾਨਯੋਗ ਹਾਈ ਕੋਰਟ ਦਾ ਵੀ ਡਰ ਇਹਨਾਂ ਦੇ ਕਿਤੇ ਨੇੜੇ ਤੇੜੇ ਹੈ ਨਹੀਂ ਇਹਨਾਂ ਨੇ, ਕਿਉਂਕਿ ਇਹ ਨੈਕਸਸ ਬਣਿਆ ਹੋਇਆ ਹੈ। ਇਹ ਇੱਕ ਬਹੁਤ ਵੱਡਾ ਜਿਹੜਾ ਮੈਂ ਤੁਹਾਨੂੰ ਕੀ ਕਹਾਂ, ਉਹਦੇ ਵਿੱਚ ਨੈਕਸਸ ਹੀ ਹੈ ਵੀ ਜਿਹੜਾ ਰਲੇ ਹੋਏ ਨੇ ਸਾਰੇ। ਜੇ ਕਿਸੇ ਤੇ ਐਫ ਆਈ ਆਰ ਕਰਦੇ ਆ, ਜੇ ਕਿਸੇ ਜ਼ਿੰਮੇਵਾਰ ਬੰਦੇ ਨੂੰ ਉਹਦੇ ਤੇ ਉਂਗਲੀ ਧਰਦੇ ਆ ਤਾਂ ਇਹ ਖੁਦ ਫਸਦੇ ਆ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਹਾਂ, ਤੁਹਾਡਾ ਇੱਕ ਇੰਸਪੈਕਟਰ ਕੈਨੇਡਾ ਭੱਜਿਆ ਹੋਇਆ ਹੈ, ਵੀਡੀਓ ਪ੍ਰਕਾਸ਼ਿਤ ਹੋਣ ਆਪਣੇ ਚੈਨਲਾਂ ਦੇ ਚੱਲਣ ਤੋਂ ਪਹਿਲਾਂ ਹੀ ਭੱਜ ਗਿਆ ਸੀ। ਕੀ ਤੁਹਾਨੂੰ ਪਤਾ ਨਹੀਂ ਕੀ ਪੁਲਿਸ ਵਾਲੇ ਵੀਰ ਖੜੇ ਨੇ ਪੈਨਸ਼ਨ ਦੇ ਕੋਲੇ ਜਾ ਕੇ ਪੈਨਸ਼ਨ ਛੱਡ ਕੇ ਤੁਸੀਂ ਕੈਨੇਡਾ ਭੱਜ ਜਾਓਗੇ? ਅਗਲਾ ਸਾਲ ਭਰ ਪਹਿਲਾਂ ਇੱਕ ਕਦਮ ਲੈ ਕੇ ਸੋਚ ਕੇ ਧਰਦਾ, ਮੇਰੀ ਪੱਕੀ ਹੋਈ ਫਸਲ ਮੈਂ ਸਾਰੀ ਉਮਰ ਜੋਬ ਕੀਤੀ ਹੈ, ਇਹ ਕਿਤੇ ਖਰਾਬ ਨਾ ਹੋ ਜਾਵੇ। ਡਰ ਕੇ ਬੰਦਾ ਨੌਕਰੀ ਕਰਦਾ ਹੈ ਰਿਟਾਇਰਮੈਂਟ ਦੇ ਨੇੜੇ ਜਾ ਕੇ। ਤੇ ਇੱਥੇ ਇੰਸਪੈਕਟਰ ਸਾਹਿਬ ਨੂੰ ਗਿਆ ਨੂੰ ਨੌ ਮਹੀਨੇ ਹੋ ਗਏ ਛੱਡ ਕੇ ਇੱਥੋਂ। ਕਦੇ ਤੁਸੀਂ ਪੁੱਛ ਪੜਤਾਲ ਕੀਤੀ ਵੀ ਕੋਈ ਬੰਦਾ ਬਿਨਾਂ ਛੁੱਟੀ ਲਏ ਤੋਂ ਤੁਹਾਡੇ ਮਹਿਕਮੇ ਦਾ ਕੈਨੇਡਾ ਭੱਜ ਗਿਆ, ਵਜ੍ਹਾ ਕੀ ਸੀ? ਨਹੀਂ ਪੁੱਛੋਗੇ ਕਿਉਂਕਿ ਤੁਹਾਨੂੰ ਸਾਰਾ ਪਤਾ ਹੈ, ਤੁਹਾਡੀ ਦੇਖ ਰੇਖ ਦੇ ਵਿੱਚ ਸਾਰਾ ਕੰਮ ਹੋਇਆ ਹੈ। ਤੁਸੀਂ ਕਹਿੰਦੇ ਹੋ ਕਿ ਫਿਰ ਜੇ ਤੁਸੀਂ ਰਾਜਸਥਾਨ ਦੇ ਵਿੱਚ ਬਣੀ ਹੈ, ਫਿਰ ਰਾਜਸਥਾਨ ਦਾ ਨਾਮ ਲੈ ਦਿਓ ਭਾਈ ਵੀ ਫਲਾਣੇ ਚਾਰਜ ਦਿੰਦੇ ਹੋ, ਇੱਕ ਦੂਜੇ ਤੋਂ ਵਾਰੰਟ ਲੈਂਦੇ ਹੋ, ਕਿ ਸਾਰੀ ਡਾਕੂਮੈਂਟੇਸ਼ਨ ਸਾਰੀ ਹੁੰਦੀ ਹੈ, ਕਾਰਵਾਈ ਪੂਰੀ, ਕਿ ਕਿਹੜਾ ਕੈਦੀ ਦੀ ਬਾਂਹ ਫੜਾ ਕੇ ਤੁਸੀਂ ਦੂਜੀ ਵਾਰ ਚੜ੍ਹ ਜਾਂਦੇ ਹੋ।
ਪਤਾ ਤੁਹਾਨੂੰ ਸਾਰਾ ਹੈ, ਤੁਹਾਨੂੰ ਵੀ ਪਤਾ ਸੱਤ ਤੇ ਅੱਠ ਦੀ ਰਾਤ ਨੂੰ ਕਿੱਥੇ ਰੱਖਿਆ ਤੁਸੀਂ, ਪਰ ਦੱਸਣਾ ਨਹੀਂ ਚਾਹੁੰਦੇ। ਤੁਸੀਂ ਮੇਰੇ ਪੁੱਤ ਦੇ ਜਸਟਿਸ ਨੂੰ ਲੁਕਾਉਣਾ ਚਾਹੁੰਦੇ ਹੋ। ਕੋਈ ਗੱਲ ਨਹੀਂ, ਮੈਨੂੰ ਜਸਟਿਸ ਕਾਹਦਾ ਮਿਲਣਾ ਹੈ? ਮੈਂ ਜਵਾਕ ਖੋ ਚੁੱਕਿਆ, ਮੈਨੂੰ ਨਹੀਂ ਮਿਲੂਗਾ ਦੁਬਾਰੇ। ਪਰੰਤੂ ਤੁਹਾਡੀ ਇਸ ਘਟੀਆ ਗੱਲ ਨੂੰ ਇਹ ਜਨਤਾ ਦੇਖ ਰਹੀ ਹੈ ਸਾਰੀ। ਮੈਂ ਤੁਹਾਨੂੰ ਤੁਹਾਡੇ ਮੂਹਰੇ ਅੱਧਾ ਘੰਟਾ ਮੇਰਾ ਬੋਲਣ ਦਾ ਮਕਸਦ ਇਹੀ ਹੈ, ਮੈਨੂੰ ਜਸਟਿਸ ਨਹੀਂ ਦੇਣ ਲੱਗੇ ਇਹ। ਠੀਕ ਹੈ, ਮਾਨਯੋਗ ਕੋਰਟ ਆਪਣੀ ਵਾਹ ਲਾਉਂਦੀਆਂ ਨੇ, ਪਰੰਤੂ ਇਹਨਾਂ ਨੇ ਕਿੰਨੀ ਸਾਜ਼ਿਸ਼ ਦੇ ਅਧੀਨ ਇੱਕ ਵਕੀਲਾਂ ਦੀ ਭਾਈ ਫੌਜ ਖੜੀ ਹੈ, ਹਰੇਕ ਨੇ ਨਵੀਂ ਐਪਲੀਕੇਸ਼ਨ ਆਪਦੇ ਲਾ ਦੇਣੀ ਹੈ। ਆਖਰ ਨੂੰ ਕਾਨੂੰਨੀ ਪ੍ਰਕਿਰਿਆ ਨੂੰ ਵੀ ਨਿਭਾਉਣਾ ਇੱਕ ਫਰਜ਼ ਹੈ, ਤਾਂ ਜੱਜ ਸਾਹਿਬਾਨ ਆਪਦੇ ਦਾਇਰੇ ਤੋਂ ਬਾਹਰ ਕਿੱਦਾਂ ਜਾ ਸਕਦੇ ਆ? ਪਰ ਜਿੱਥੇ ਸਰਕਾਰ ਵੀ ਉਹਨੂੰ ਲੇਟ ਕਰਨ ਤੇ ਲੱਗੀ ਹੈ ਤੇ ਦੋਸ਼ੀਆਂ ਨੇ ਤਾਂ ਲੇਟ ਕਰਨਾ ਹੀ ਕਰਨਾ, ਉਹਨੇ ਤਾਂ ਪਿੱਛੇ ਅੜਾਉਣੀ ਅੜਾਉਣੀ ਹੈ। ਜਿਹੜੀ ਗੱਲ ਦੇ ਚਾਰਜ ਫਰੇਮ ਹੋਣੇ ਆ, ਅੱਜ ਅੱਠ ਤਰੀਕਾਂ ਪੈ ਗਈਆਂ ਚਾਰਜ ਫਰੇਮ ਹੁੰਦਿਆਂ ਨੂੰ, ਪਰੰਤੂ ਲੱਗਣ ਨਹੀਂ ਦਿੰਦੇ। ਆਈ ਵਾਰ ਨਵੀਂ ਐਪਲੀਕੇਸ਼ਨ ਲਾ ਦਿੰਦੇ, ਆਈ ਵਾਰ ਨਵੀਂ ਐਪਲੀਕੇਸ਼ਨ ਲਾ ਦਿੰਦੇ। ਅਸੀਂ ਗੱਲਾਂ ਕਰਦੇ ਹਾਂ ਪੰਥ ਦੀਆਂ, ਗੱਲਾਂ ਕਰਦੇ ਹਾਂ ਸਾਡੇ ਏਕੇ ਦੀਆਂ, ਸਾਡਾ ਏਕਾ ਕਿੱਥੇ ਹੈ? ਅਸੀਂ ਸਿਰ ਤੇ ਬੰਨ੍ਹਣ ਵਾਲੇ ਪੱਗ, ਬੇਸ਼ੱਕ ਵਕੀਲ ਭਰਾਵਾਂ ਦਾ ਪੇਸ਼ਾ ਹੈ, ਰੁਜ਼ਗਾਰ ਹੈ, ਮੈਂ ਮੰਨਦਾ ਇਸ ਗੱਲ ਨੂੰ, ਪਰ ਰੁਜ਼ਗਾਰ ਦਾ ਮਤਲਬ ਵੀਰੋ ਇਹ ਵੀ ਨਹੀਂ ਹੁੰਦਾ ਵੀ ਕੱਲ੍ਹ ਨੂੰ ਕੋਈ ਬੰਦਾ ਮੈਨੂੰ ਠੇਕੇ ਤੇ ਕਹਿ ਦੇ ਤਾਂ ਬੱਚਾ ਦਸ ਬੋਤਲਾਂ ਵੇਚ ਲੈ, ਤੂੰ ਚੰਗੀ ਕਮਾਈ ਹੋ ਜਾਊਗੀ, ਪਰੰਤੂ ਮੇਰੀ ਆਤਮਾ ਮੈਨੂੰ ਝਿੜਕੂਗੀ ਕਿ ਤੇਰਾ ਪੁੱਤ ਤੈਨੂੰ ਇੱਜ਼ਤ ਦੀ ਰੋਟੀ ਦੇ ਕੇ ਗਿਆ, ਤੂੰ ਬੋਤਲਾਂ ਵੇਚ ਕੇ ਪੈਸਾ ਕਿਉਂ ਕਮਾਉਣਾ, ਤੂੰ ਕਿਸੇ ਦੇ ਘਰੇ ਸ਼ਰਾਬ ਵੇਚ ਕੇ ਪੈਸਾ ਕਿਉਂ ਕਮਾਉਣਾ? ਹਰੇਕ ਬੰਦੇ ਦੀ ਆਤਮਾ ਸਵਾਲ ਪੁੱਛਦੀ ਹੈ ਉਹਨੂੰ। ਤੁਸੀਂ ਸਿਰ ਤੇ ਪੱਗ ਬੰਨ੍ਹਦੇ ਹੋ, ਸਾਡਾ ਇਸ਼ਟ ਇੱਕ ਹੈ, ਉਹ ਤੁਹਾਡੇ ਇਲਾਕੇ ਦਾ ਜਵਾਕ ਹੈ, ਕੱਲ੍ਹ ਤੁਹਾਡੀਆਂ ਗਲੀਆਂ ਦੇ ਵਿੱਚ ਖੇਡਦਾ ਖੇਡਦਾ ਵਿਸ਼ਵ ਤੇ ਡੰਕਾ ਵਜਾ ਕੇ ਦੁਨੀਆ ਤੋਂ ਗਿਆ। ਉਹ ਉਹਦਾ ਬੇਰਹਿਮੀ ਦੇ ਨਾਲ ਤੁਹਾਡੇ ਸਾਹਮਣੇ ਬਾਹਰ ਦੇ ਭਈਆਂ ਨੇ ਆ ਕੇ ਕਤਲ ਕਰਤਾ। ਉਹ ਤੁਸੀਂ ਅੱਜ ਉਹਦੀਆਂ ਵਕਾਲਤਾਂ ਕਰਨ ਖਾਤਰ ਖੜੇ ਹੁੰਦੇ ਹੋ। ਮੈਨੂੰ ਆਪਦੇ ਪੰਥ ਤੇ ਆਪਦੇ ਭਾਈਚਾਰੇ ਤੇ ਵੀ ਯਾਰ ਕਈ ਵਾਰੀ ਅਫਸੋਸ ਜ਼ਾਹਰ ਹੁੰਦਾ ਇਸ ਗੱਲ ਦਾ। ਉਹ ਤੁਸੀਂ ਤਾਂ ਮੈਨੂੰ ਇਕੱਲਾ ਨਾ ਛੱਡੋ ਯਾਰ। ਕੀ ਫਰਕ ਪੈ ਜੂਗਾ ਤੁਹਾਨੂੰ ਜੇ ਇੱਕ ਕਲਾਇੰਟ ਫੀਸ ਨਾ ਦੇਊਗਾ ਤਾਂ? ਕਿੰਨੀਆਂ ਕੁ ਫੀਸਾਂ ਲੈ ਲਓਗੇ? ਪੈਸੇ ਤੁਹਾਨੂੰ ਇਹ ਬੜੇ ਦੇ ਦੇਣਗੇ, ਪਰ ਉਹਦੇ ਵਿੱਚ ਕਿਲਕਾਰੀਆਂ ਹੋਣਗੀਆਂ, ਉਹਦੇ ਚ ਮੇਰੀਆਂ ਸੁਹਾਗਣਾਂ ਦੇ ਸੰਧੂਰ ਹੋਣਗੇ ਜਿਹੜਾ ਤੁਹਾਨੂੰ ਇਹ ਪੈਸਾ ਦੇਣਗੇ। ਇਹ ਪੈਸਾ ਗਿਆਰਾਂ ਇੱਕੀ ਝੋਨਾ ਲਾ ਕੇ ਨਹੀਂ ਕਮਾਉਂਦੇ, ਇਹ ਲੋਕਾਂ ਦੇ ਗਲ ਵੱਢ ਕੇ ਪੈਸਾ ਕਮਾਉਂਦੇ ਆ। ਭਰਾਵੋ, ਇਹੋ ਜਿਹੇ ਲੀਡਰਾਂ ਨੂੰ, ਇਹੋ ਜਿਹੀਆਂ ਸਰਕਾਰਾਂ ਵਾਲਿਆਂ ਨੂੰ ਮੂੰਹ ਨਾ ਲਾਇਓ। ਆ ਕੱਲ੍ਹ ਨੂੰ ਤੁਹਾਡੇ ਕੋਲ ਇਲੈਕਸ਼ਨ ਆ ਜਾਣੀ ਹੈ, ਤੁਸੀਂ ਫੇਰ ਭੁੱਲ ਜਾਓਗੇ। ਮੇਰੇ ਹੀਰੇ ਵਰਗੇ ਲੱਖਾਂ ਹੀਰੇ ਰੋਲਣੇ ਇਹਨਾਂ ਨੇ ਸੱਥਾਂ ਦੇ ਵਿੱਚ, ਗਲੀਆਂ ਦੇ ਵਿੱਚ। ਅਸੀਂ ਸਾਰਾ ਕੁਝ ਛੱਡ ਛਡਾ ਕੇ, ਜਿਹੜੇ ਅਮਰੀਕਾ ਵਰਗੇ ਮੁਲਕਾਂ ਨੂੰ ਲੋਕ ਡੌਂਕੀਆਂ ਲਾ ਲਾ ਕੇ, ਮੌਤ ਨਾਲ ਸਾਈਆਂ ਲਾ ਲਾ ਕੇ ਜਾਂਦੇ ਆ, ਓਏ ਅਸੀਂ ਉਹ ਸਭ ਕੁਝ ਛੱਡ ਕੇ ਆਪਦੇ ਖਿੱਤੇ 'ਚ ਆ ਗਏ ਸੀ, ਪਰ ਸਾਨੂੰ ਇਹਨਾਂ ਨੇ ਕਿਤੋਂ ਦਾ ਨਹੀਂ ਛੱਡਿਆ। ਐਡੇ ਵੱਡੇ ਮਹਿਲਾਂ ਨੂੰ ਜਿੰਦੇ ਲਾ ਕੇ ਤੁਰ ਗਏ। ਕਾਹਦੇ ਲਈ? ਕੀ ਚੱਕਿਆ ਸੀ ਕਿਸੇ ਦਾ ਸੀ?
ਤਾਂ ਮੇਰੀ ਤੁਹਾਡੀ ਜਨਤਾ ਦੇ ਅੱਗੇ ਇੱਕੋ ਹੀ ਹੱਥ ਜੋੜ ਕੇ ਬੇਨਤੀ ਹੈ, ਆ ਆਇਆ ਬੈਠਾ ਕੇਜਰੀਵਾਲ, ਤੁਹਾਡੇ ਕੋਲੇ ਸੌ ਗੱਪ ਮਾਰੂ ਗਰੰਟੀਆਂ ਦਾ, ਗਰੰਟੀ ਮੰਗ ਲਿਓ, ਇੱਕ ਮੰਗ ਲਿਓ ਸਾਹਾਂ ਦੀ ਮੰਗ ਲਿਓ ਵੀ ਸਾਡੇ ਕਮਾ ਕੇ ਆਪੇ ਖਾ ਲਾਂਗੇ ਅਸੀਂ, ਤੁਹਾਡੇ ਮੰਗਤੇ ਨਹੀਂ ਤੁਹਾਡੇ ਦਰ ਦੇ ਉੱਤੇ ਅਸੀਂ ਅਸੀਂ ਸਾਨੂੰ ਕਿਸੇ ਨੇ ਗਰੰਟੀ ਨਹੀਂ ਦਿੱਤੀ। ਮੈਂ ਆਪ ਇੱਕ ਲੇਬਰ ਕਲਾਸ ਦਾ ਵਿਅਕਤੀ ਹਾਂ, ਜੇ ਅੱਜ ਇੱਥੋਂ ਤੱਕ ਪਹੁੰਚਿਆ ਤਾਂ ਮੇਰੇ ਬੱਬਰ ਸ਼ੇਰ ਨੇ ਪਹੁੰਚਾਇਆ ਮੈਨੂੰ, ਮੈਨੂੰ ਐਜੂਕੇਸ਼ਨ ਨੇ ਪਹੁੰਚਾਇਆ, ਮੇਰੇ ਪਰਿਵਾਰ 'ਚ ਪੜ੍ਹਾਈ ਲਿਖਾਈ ਆਈ ਸੀ, ਤਰੱਕੀ ਕੀਤੀ, ਉਹਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਤੁਹਾਡੀਆਂ ਗਰੰਟੀਆਂ ਨੇ ਨਹੀਂ, ਤੁਹਾਤੋਂ ਤਾਂ ਆਪਦੇ ਆਪ ਨਹੀਂ ਸਮਝਦੇ, ਤੁਸੀਂ ਸਾਨੂੰ ਕਿੱਥੋਂ ਸਾਂਭ ਲਓਗੇ? ਤਾਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਦਾ, ਤੁਹਾਡੇ ਦਰਾਂ ਤੇ ਚੱਲ ਕੇ ਆਉਣਗੇ, ਇਹਨਾਂ ਨੂੰ ਸਵਾਲ ਲਾਜ਼ਮੀ ਪੁੱਛੋ, ਸਿੱਧੂ ਮੂਸੇਵਾਲੇ ਨੇ ਕੀ ਕਸੂਰ ਕੀਤਾ ਸੀ? ਕਿਉਂ ਤੁਹਾਡੇ ਭਈਏ ਮਹੀਨਾ ਬੱਧੀ ਉਹਦੇ ਬਾਰ ਦੇ ਵਿੱਚ ਏਕੇ ਸੰਤਾਲੀਆਂ ਗ੍ਰਨੇਡ ਲੈ ਕੇ ਸਾਡੇ ਘਰ ਦੇ ਆਸੇ-ਪਾਸੇ ਘੁੰਮਦੇ ਰਹੇ? ਕੀ ਗੁਨਾਹ ਸੀ ਸਾਡਾ? ਤੁਹਾਡੀ ਪੁਲਿਸ ਕਿੱਥੇ ਸੁੱਤੀ ਹੋਈ ਸੀ? ਤੁਸੀਂ ਕਹਿੰਦੇ ਹੋ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਗੋਗਾ ਮਾੜੀ ਸਾਹਿਬ, ਜਿਨ੍ਹਾਂ ਦਾ ਪਿੱਛੇ ਜਿਹੇ ਕਤਲ ਹੋਇਆ, ਰਾਜਪੂਤ ਭਰਾ ਨੇ ਉਹ, ਉਹਨਾਂ ਦੇ ਕਤਲ ਦੀ ਪਲਾਨਿੰਗ ਬਣ ਗਈ ਬਠਿੰਡੇ ਜੇਲ੍ਹ ਦੇ ਵਿੱਚ। ਸਾਡੀ ਪੁਲਿਸ ਨੇ ਪਤਾ ਲਾ ਲਿਆ, ਬੜੀ ਇੰਟੈਲੀਜੈਂਸ ਹੈ, ਕਿ ਕਤਲ ਦੀ ਯੋਜਨਾ ਬਣ ਰਹੀ ਹੈ ਤੇ ਗੁੱਗਾ ਮਾੜੀ ਸਾਹਿਬ ਦਾ ਕਤਲ ਹੋ ਸਕਦਾ ਹੈ। ਚੰਗੀ ਗੱਲ ਹੈ, ਸਾਨੂੰ ਵੀ ਬਹੁਤ ਵਧੀਆ ਲੱਗੀ ਵੀ ਤੁਸੀਂ ਐਡਵਾਂਸ ਸੂਚਨਾ ਦੇਤੀ ਰਾਜਸਥਾਨ ਪੁਲਿਸ ਨੂੰ। ਉਹ ਠੀਕ ਪੰਦਰਾਂ ਦਿਨਾਂ ਦੇ ਬਾਅਦ ਉਸੇ ਇੱਕ ਦੋਸ਼ੀਆਂ ਨੇ ਜਿਹੜੇ ਤੋਂ ਤੋਂ ਤੁਹਾਨੂੰ ਪਲਾਨਿੰਗ ਦੀ ਕਤਲ ਕਰਦੇ ਸੀਗੇ, ਜਿਹੜੇ ਕਤਲ ਦੀ ਪਲਾਨਿੰਗ ਕਰ ਰਹੇ ਸੀ, ਉਹਨਾਂ ਨੇ ਹੀ ਵੀਡੀਓ ਸ਼ੂਟ ਕਰਨ ਦਾ ਪੂਰਾ ਪਲਾਨ ਬਣਾ ਲਿਆ, ਇੱਕ ਨਹੀਂ ਦੋ ਬਣਾ ਲਈਆਂ, ਤੁਹਾਨੂੰ ਪਤਾ ਨਹੀਂ ਲੱਗਿਆ। ਤੁਹਾਡਾ ਸਾਡੇ ਨਾਲ ਕੀ ਦੁਸ਼ਮਣੀ ਹੈ? ਠੀਕ ਹੈ, ਰੱਖਿਆ ਕਰੋ, ਅਸੀਂ ਕਹਿੰਦੇ ਰਾਜਸਥਾਨ ਵਾਲਿਆਂ ਦੀ ਵੀ ਕਰੋ, ਪਰੰਤੂ ਸਾਡੇ ਨਾਲ ਤੁਹਾਡਾ ਕਾਹਦਾ ਵੈਰ ਹੈ? ਸੋ ਭਾਵੁਕ ਹੋਇਆ, ਕਈ ਵਾਰੀ ਬੋਲਿਆ ਜਾਂਦਾ ਕੋਈ ਸ਼ਬਦ ਵੱਧ ਘੱਟ ਵੀ, ਸੰਗਤ ਮਾਫ ਕਰਨ ਯੋਗ ਹੈ। ਕੋਈ ਸ਼ਬਦ ਤੁਹਾਡੀ ਸ਼ਾਨ ਦੇ ਖਿਲਾਫ ਕਹਿ ਗਿਆ ਹੋਵਾਂ ਤਾਂ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।